ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਤੇ ਰੋਟੋਰੂਆ ਦੇ ਵਿੱਚ ਅਸੀਂ ਖੜ੍ਹੇ ਹਾਂ, ਨਾਰਥ ਆਈਲੈਂਡ ਦਾ ਪ੍ਰਮੁੱਖ ਸ਼ਹਿਰ ਨਿਊਜ਼ੀਲੈਂਡ ਦਾ, ਤੇ ਉੱਥੋਂ ਦੇ ਬਣਦੇ ਤਣਦੇ ਸੋਹਣੇ ਸੁਨੱਖੇ ਮੁੰਡੇ ਦੇ ਨਾਲ ਅਸੀਂ ਖੜ੍ਹੇ ਹਾਂ। ਜਾਣ ਪਛਾਣ ਇਹ ਆਪੇ ਕਰਾਉਣਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਹਰਸ਼ਮਿੰਦਰ ਸਿੰਘ ਹੈ ਤੇ ਮੈਂ ਰੋਟੋਰੂਆ ਦਾ ਰਹਿਣ ਵਾਲਾ ਹਾਂ। ਤੇ ਇੱਥੇ ਵੀ ਹੁਣ ਸਾਡੀ ਪੰਜਾਬੀ ਕਮਿਊਨਿਟੀ ਦਿਨੋਂ ਦਿਨ ਫੈਲਦੀ ਜਾਂਦੀ ਹੈ, ਵੱਧਦੀ ਜਾਂਦੀ ਹੈ। ਤੇ ਅਸੀਂ ਪਿਛਲੇ 3-4 ਸਾਲਾਂ ਤੋਂ ਉਪਰਾਲਾ ਸ਼ੁਰੂ ਕੀਤਾ ਹੈ ਵੀ ਇੱਥੇ ਸ਼ੋਅ ਕਰਵਾਉਣੇ ਆ ਜਾਂ ਹੋਰ ਪੰਜਾਬੀ ਕਲਚਰਲ ਐਕਟੀਵਿਟੀਜ਼ ਕਰਾਉਣੇ ਆ। ਤੇ ਇਹਦੇ ਨਾਲ ਵੀ ਚਲੋ ਲੋਕ ਜੁੜੇ ਰਹਿੰਦੇ ਆ। ਤੇ ਅਸੀਂ ਹੋਰ ਚਾਹੁੰਦੇ ਆ ਵੀ ਲੋਕ ਇਸ ਸ਼ਹਿਰ ਬਾਰੇ ਥੋੜ੍ਹਾ ਬਹੁਤਾ ਜਾਣਨ ਤੇ ਨਾਲੇ ਬੱਚਿਆਂ ਨੂੰ ਸਾਡਿਆਂ ਨੂੰ ਪੰਜਾਬੀ ਭਾਸ਼ਾ ਸਿੱਖਣ ਨੂੰ ਮਿਲੇ ਤੇ ਨਾਲੇ ਹੋਰ ਵੀ ਦਿਨੋਂ ਦਿਨ ਵੀ ਜਿੰਨਾ ਵੀ ਅਸੀਂ ਕਰ ਸਕੀਏ ਇਸ ਸ਼ਹਿਰ ਲਈ ਉਪਰਾਲਾ ਤੇ ਕਰਦੇ ਹਾਂ। ਅੱਜ ਭਾਜੀ ਹੋਰੀ ਸਾਡੇ ਕੋਲੇ ਸਪੈਸ਼ਲ ਚੱਲ ਕੇ ਆਏ ਆ ਰੇਡੀਓ ਸਪਾਈਸ ਤੋਂ। ਇਹਨਾਂ ਨੇ ਆਪਦਾ ਸਮਾਂ ਕੱਢਿਆ, ਆਕਲੈਂਡ ਤੋਂ ਆਏ ਆ। ਤੁਹਾਨੂੰ ਜੀ ਆਇਆਂ ਨੂੰ ਭਾਜੀ।
ਮਿਹਰਬਾਨੀ।
ਤੁਹਾਡੇ ਸਦਕਾ ਹੀ ਸਾਡਾ ਸ਼ਹਿਰ ਹਾਈਲਾਈਟਡ ਹੋਣਾ ਜਿੰਨਾ ਵੀ ਪੰਜਾਬੀ ਚ ਹੋਊਗਾ।
ਬਹੁਤ ਸ਼ੁਕਰੀਆ।
ਹਾਂਜੀ, ਆਪਾਂ ਇੱਕ ਦੂਜੇ ਦਾ ਸਹਾਰਾ ਹੈ ਤੇ ਚਲੋ ਸਾਡੇ ਸ਼ਹਿਰ ਨੂੰ ਆਉਂਦੇ ਜਾਂਦੇ ਰਿਹਾ ਕਰੋ, ਫਤਿਹ ਬੁਲਾਉਂਦੇ ਰਿਹਾ ਕਰੋ।
ਕਿਆ ਬਾਤ ਹੈ, ਕਿਆ ਬਾਤ ਹੈ। ਮਾਲਵੇ ਦੀ ਠੇਠ ਪੰਜਾਬੀ ਝਲਕਦੀ ਹੈ ਤੇ ਇਹੀ ਸਹਿਯੋਗ ਜਿਹੜਾ ਸਾਡੇ ਮਿੱਤਰਾਂ ਨੇ ਦਿੱਤਾ, ਇਹਦੇ ਵਿੱਚ ਇਸ ਨੌਜਵਾਨ ਦਾ ਵੀ ਸਹਿਯੋਗ ਸ਼ਾਮਲ ਹੈ। ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ। ਬਹੁਤ ਮਿਹਰਬਾਨੀ ਵੀਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ।